ਲੈ ਵੀ ਸਤਿ ਸ਼੍ਰੀ ਅਕਾਲ ਭਰਾਵੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੇ ਅੱਜ ਆਪਾਂ ਗੰਨਾ ਖੇਤ ਦੇ ਵਿੱਚ ਜਿਹੜਾ ਲਾਉਣ ਦੀ ਤਿਆਰੀ ਕਰ ਲਈ ਹੈ ਤੇ ਇਹ ਜਰਮੀਨੇਸ਼ਨ ਵਾਸਤੇ ਦੱਬਾਂਗੇ ਗੰਨਾ ਮਿੱਟੀ ਦੇ ਵਿੱਚ। ਤੇ ਗੰਨਾ ਕਾਹਤੋਂ ਲਾ ਰਹੇ ਹਾਂ ਆਪਾਂ ਖੇਤ? ਮੈਂ ਘਲਾੜ ਦੇ ਉੱਤੋਂ ਗੁੜ ਤੇ ਸ਼ੱਕਰ ਲੈ ਕੇ ਆਇਆ ਸੀਗਾ। ਸ਼ੱਕਰ ਮੈਨੂੰ ਸੌ ਰੁਪਏ ਕਿਲੋ ਮਿਲੀ ਤੇ ਗੁੜ ਮੈਨੂੰ ਨੱਬੇ ਪਚਾਨਵੇਂ ਰੁਪਏ ਕਿਲੋ ਲਾਇਆ। ਉੱਦਣ ਤੋਂ ਹੀ ਮੈਨੂੰ ਲੱਗਿਆ ਕਿ ਆਪਾਂ ਆਪਣੇ ਖਾਣ ਦੇ ਲਈ ਸ਼ੱਕਰ ਤੇ ਗੁੜ ਵਾਸਤੇ ਗੰਨਾ ਖੇਤ ਦੇ ਵਿੱਚ ਬੀਜੀਏ, ਤੇ ਉਸ ਤੋਂ ਬਾਅਦ ਅਸੀਂ ਨੇ ਸਲਾਹ ਕਰਕੇ ਤਿਆਰੀ ਕਰ ਲਈ ਤੇ ਬੀਜ ਆਪਾਂ ਨੂੰ ਸਾਡੇ ਪਿੰਡ ਦੇ ਵਿੱਚੋਂ ਹੀ ਮਿਲ ਗਿਆ। ਆਜੋ ਆਪਾਂ ਤੁਹਾਨੂੰ ਬੀਜਣ ਦਾ ਤਰੀਕਾ ਦੱਸੀਏ। ਇਹ ਵਾਹਣ ਦੇ ਵਿੱਚ ਬੀਜਾਂਗੇ ਤੇ ਇੱਥੇ ਆਪਾਂ ਟੋਆ ਕਾਹਦੇ ਲਈ ਕਰ ਰਹੇ ਹਾਂ, ਇਹ ਵੀ ਤੁਹਾਨੂੰ ਅੱਗੇ ਅੱਗੇ ਵੀਡੀਓ ਦੇਖ ਕੇ ਪਤਾ ਲੱਗ ਜਾਊਗਾ। ਇਹ ਜਿਹੜਾ ਟੋਆ ਪੱਟਿਆ ਆਪਾਂ ਨੇ, ਇਹ ਗੰਨਾ ਵੱਢ ਕੇ ਉਹਦੀਆਂ ਅੱਖਾਂ ਨੂੰ ਉੱਪਰ ਨੂੰ ਕਰਕੇ, ਆਹ ਦੇਖੋ ਫਾਦਰ ਸਾਹਿਬ ਕਹਿ ਰਹੇ ਨੇ ਵੀ ਗੰਨਾ ਦੀਆਂ ਜਿਹੜਾ ਅੱਖਾਂ ਨੇ ਗੰਨੇ ਦੀਆਂ, ਉਹ ਵੀ ਉੱਪਰ ਨੂੰ ਨੇ। ਦੇਖੋ ਸਾਰੀਆਂ ਅਸੀਂ ਅੱਖਾਂ ਨੇ ਜਿੰਨੀਆਂ ਜਿੱਥੋਂ ਜਰਮੀਨੇਸ਼ਨ ਹੋਣੀ ਹੈ। ਆਹ ਦੇਖੋ ਨਾ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ, ਜਿੱਥੋਂ ਜਰਮੀਨੇਸ਼ਨ ਹੋਣੀ ਹੈ ਉਹ ਅੱਖਾਂ ਇਹਦੀਆਂ ਸਾਰੀਆਂ ਤਾਹਾਂ ਨੇ। ਤੇ ਆਪਾਂ ਉੱਧਰੋਂ ਸਾਰਾ ਸਿਲੈਕਟ ਕਰਕੇ ਹਨਾ, ਅੱਖਾਂ ਉੱਪਰ ਕਰਕੇ ਸਾਰਿਆਂ ਦੀਆਂ ਲੈ ਕੇ ਆ ਰਹੇ ਹਾਂਗੇ। ਤੇ ਇਹ ਥੋੜ੍ਹਾ ਜਿਹਾ ਆਪਾਂ ਨੇ ਛਾਂ ਦੇ ਵਿੱਚ ਇੱਥੇ ਟੋਆ ਪੱਟਿਆ ਕਣਕ ਵੱਢ ਕੇ। ਥੋੜ੍ਹਾ ਜਿਹਾ ਛਾਂ ਦੇ ਵਿੱਚ ਪੱਟਣ ਦਾ ਕਾਰਨ ਇਹ ਸੀਗਾ, ਜਿੱਥੇ ਇਹ ਆਪਾਂ ਹੁਣ ਗੰਨਾ ਦੱਬ ਰਹੇ ਹਾਂਗੇ, ਉਹ ਗੰਨੇ ਦੇ ਵਿੱਚ ਥੋੜ੍ਹਾ ਪਾਣੀ ਛੱਡ ਕੇ ਤੇ ਉਸ ਦੇ ਉੱਪਰ ਜਿਹੜੀ ਗੰਨੇ ਦੀ ਪੱਤਰੀ ਹੋਊਗੀ ਉਹਨੂੰ ਰੱਖ ਕੇ, ਬਾਕੀ ਤੁਸੀਂ ਵੀਡੀਓ ਦੇ ਵਿੱਚ ਅੱਗੇ ਦੇਖੋਗੇ ਵੀ, ਤੇ ਉਹਦੇ ਉੱਪਰ ਆਪਾਂ ਪੱਤਰੀ ਰੱਖ ਕੇ ਇਸ ਨੂੰ ਢੱਕ ਦਾਂਗੇ। ਆਹ ਜਿਹੜਾ ਸਾਰਾ ਇੱਕ ਪੂਰਾ ਖੱਤਾ ਹੈਗਾ, ਇਹ ਖੇਤ ਦੇ ਵਿੱਚ ਆਪਾਂ ਗੰਨਾ ਲਾਵਾਂਗੇ। ਤੇ ਅੱਗੇ ਤੁਸੀਂ ਦੇਖ ਰਹੇ ਹੋ ਇਸ ਦੀ ਚਣਾਈ ਹੋ ਰਹੀ ਹੈ ਸਾਰੇ ਗੰਨੇ ਦੀ। ਤੇ ਆਹ ਦੇਖੋ ਨਾ, ਚਣਾਈ ਹੋ ਕੇ ਗੰਨੇ ਦੀਆਂ ਜਿਹੜੀਆਂ ਟੋਟੀਆਂ ਨੇ ਉਹਨਾਂ ਦਾ ਕੱਟਣ ਦਾ ਸਾਈਜ਼ ਤੁਹਾਡੇ ਟੋਏ ਦੇ ਮੁਤਾਬਕ ਹੋਣਾ ਚਾਹੀਦਾ। ਤੁਸੀਂ ਟੋਟੀਆਂ ਵੱਡੀਆਂ ਵੀ ਕੱਟ ਸਕਦੇ ਹੋ ਜੇਕਰ ਤੁਸੀਂ ਨੇ ਟੋਆ ਜਿਹੜਾ ਡੂੰਘਾ ਪੱਟਿਆ ਹੋਇਆ, ਪਰ ਆਪਣਾ ਟੋਆ ਜਿਹੜਾ ਪੱਟਿਆ ਹੋਇਆ ਹੈਗਾ ਉਹ ਫੁੱਟ ਕੁ ਦੇ ਕਰੀਬ ਹੈਗਾ। ਉੱਪਰ ਉਹਦੇ ਮੰਨ ਲਓ ਵੀ ਅੱਧਾ ਫੁੱਟ ਆਪਾਂ ਪੱਤਰੀ ਤੇ ਮਿੱਟੀ ਆ ਜਾਣੀ ਹੈ, ਅੱਧੇ ਫੁੱਟ ਤੋਂ ਵੀ ਘੱਟ ਆ ਜਾਣੀ ਹੈ, ਤੇ ਆਪਾਂ ਫੁੱਟ ਕੁ ਦੇ ਕਰੀਬ ਟੋਟੀਆਂ ਕੱਟੀਆਂ ਹੋਈਆਂ ਨੇ। ਤੇ ਜਿਹੜੇ ਟੋਟੀ ਕੱਟਣ ਦਾ ਜਿਹੜਾ ਇਹ ਟੋਟੀ ਕੱਟਣ ਦਾ ਤਰੀਕਾ ਹੈਗਾ, ਉਹ ਅੱਖਾਂ ਨੂੰ ਦੇਖ ਕੇ ਤੇ ਉਹਨਾਂ ਨੂੰ ਜੇ ਕਈ ਵਾਰ ਕੋਈ ਅੱਖ ਵਿੱਚ ਆ ਵੀ ਜਾਵੇ ਤਾਂ ਉਹਨੂੰ ਛੱਡ ਕੇ ਅੱਗੋਂ ਕੱਟਿਆ ਜਾਵੇ। ਦੇਖੋ ਤੁਸੀਂ ਦੇਖ ਰਹੇ ਹੋਗੇ ਨਾ ਵੀ ਜਿਵੇਂ ਤਿੰਨ ਕੁ ਟੋਟੀਆਂ, ਤਿੰਨ ਕੁ ਪੋਰੀਆਂ ਦਾ ਇੱਕ ਟੋਟਾ ਕੱਟਿਆ ਜਾਂਦਾ। ਇਹ ਤਾਂ ਆਪਾਂ ਬੀਜ ਟੋਏ ਦੇ ਵਿੱਚ ਦੱਬਿਆ ਹੋਇਆ ਤੇ ਇਹਦੇ ਵਿੱਚ ਇਹ ਪੁੰਗਰ ਜੂਗਾ ਤੇ ਜਰਮੀਨੇਸ਼ਨ ਹੋ ਜੂਗੀ। ਇਸ ਤੋਂ ਬਾਅਦ ਜਦੋਂ ਆਪਾਂ ਅੱਗੇ ਜਾ ਕੇ ਬੀਜ ਬੀਜਾਂਗੇ, ਤੁਹਾਨੂੰ ਇੱਕ ਵੀਡੀਓ ਉਦੋਂ ਵੀ ਦੇਵਾਂਗੇ। ਜੇ ਕਈ ਵਾਰ ਕਿਸੇ ਨੇ ਬੀਜਣਾ ਵੀ ਹੁੰਦਾ ਤਾਂ ਤੁਸੀਂ ਇਹ ਵੀਡੀਓ ਨੂੰ ਦੇਖ ਕੇ ਅੱਗੇ ਜੇਕਰ ਤੁਹਾਡੇ ਕਣਕ ਜ਼ਮੀਨ ਦੇ ਵਿੱਚ ਖੜ੍ਹੀ ਹੈ ਤਾਂ ਤੁਸੀਂ ਇਹਨੂੰ ਦੱਬ ਕੇ ਜਰਮੀਨੇਸ਼ਨ ਕਰਕੇ ਅੱਗੇ ਵਾਹਣ ਵਿਹਲਾ ਕਰਕੇ, ਜ਼ਮੀਨ ਵਿਹਲੀ ਕਰਕੇ ਉਹਦੇ ਵਿੱਚ ਬੀਜ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਦੇ ਉੱਤੇ ਪਾ ਦਿੱਤੀ ਹੈ ਪੱਤਰੀ। ਇਹ ਪੱਤਰੀ ਉਹ ਹੈ ਜਿਹੜੀ ਗੰਨੇ ਦੇ ਉੱਪਰੋਂ ਪੱਤੇ ਜਿਹੇ ਹੁੰਦੇ ਨੇਗੇ, ਪੱਤਰੀ ਜਿਹੀ ਇਕੱਠੀ ਕਰਕੇ ਉਹ ਸਾਰੀ ਇਹਦੇ ਉੱਤੇ ਪਾ ਦਿੱਤੀ ਹੈ ਤਾਂ ਜੋ ਮਿੱਟੀ ਸਿੱਧੀ ਇਹਦੇ ਵਿੱਚ ਨਾ ਜਾਵੇ। ਤੇ ਪੱਤਰੀ ਦੇ ਉੱਪਰ ਆਪਾਂ ਪਾਵਾਂਗੇ ਮਿੱਟੀ। ਮਿੱਟੀ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਇੱਕ ਰਾਹ ਛੱਡ ਲਾਂਗੇ ਪਾਣੀ ਵਾਸਤੇ, ਜਿਹੜਾ ਪਾਣੀ ਇਹਦੇ ਵਿੱਚ ਸਾਰੇ ਦੇ ਜਾ ਸਕੇ।
ਤੇ ਪਾਣੀ ਨੇ ਜਾ ਕੇ ਇਸ ਤੋਂ ਬਾਅਦ ਜਰਮੀਨੇਸ਼ਨ ਹੋਣੀ ਸ਼ੁਰੂ ਹੋ ਜੂਗੀ, ਕਿਉਂਕਿ ਇਹਦੇ ਵਿੱਚ ਇੱਕ ਗਰਮੀ ਪੈਦਾ ਹੁੰਦੀ ਹੁੰਦੀ ਹੈ, ਗਰਮੀ ਪੈਦਾ ਹੋਣ ਤੋਂ ਬਾਅਦ ਜਰਮੀਨੇਸ਼ਨ ਹੋਊਗੀ। ਤੇ ਅੱਗੇ ਆਪਾਂ ਜਦੋਂ ਗੰਨਾ ਬੀਜਾਂਗੇ ਜ਼ਮੀਨ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਹੁਣ ਆਪਾਂ ਪੱਤਰੀ ਤੋਂ ਬਾਅਦ ਇਹਦੇ ਉੱਪਰ ਮਿੱਟੀ ਪਾਵਾਂਗੇ। ਲਓ ਜੀ, ਮਿੱਟੀ ਪਾਉਣ ਦਾ ਕੰਮ ਸ਼ੁਰੂ ਹੋ ਗਿਆ ਤੇ ਇਹਦੇ ਉੱਪਰ ਆਪਾਂ ਮਿੱਟੀ ਪਾ ਕੇ ਵਧੀਆ ਤਰੀਕੇ ਦੇ ਨਾਲ। ਤੇ ਪਹਿਲੀ ਗੱਲ ਤਾਂ ਆਪਾਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਇਹ ਛਾਂ ਦੇ ਵਿੱਚ ਟੋਆ ਪੱਟਿਆ ਸੀਗਾ, ਤੇ ਦੂਜੀ ਗੱਲ ਇਹ ਹੈ, ਇਹਦੇ ਉੱਤੇ ਮਿੱਟੀ ਪਾ ਕੇ ਇਸ ਤੋਂ ਬਾਅਦ ਆਪਾਂ ਜਿਵੇਂ ਇੱਕ ਦੋ ਦਿਨਾਂ ਬਾਅਦ, ਕਿਉਂਕਿ ਹੁਣ ਗਰਮੀ ਦਾ ਟਾਈਮ ਹੈ ਹਨਾ, ਲੋਆਂ ਚੱਲਣਗੀਆਂ, ਤੇ ਇਹਦੇ ਉੱਤੇ ਆਪਾਂ ਨਾ ਪਾਣੀ ਛਿੜਕ ਦਿਆ ਕਰਾਂਗੇ ਤਾਂ ਜੋ ਇਹ ਉੱਪਰੋਂ ਗਿੱਲਾ ਰਹੇ ਤੇ ਨੀਚੋਂ ਇਹਦੇ ਵਿੱਚ ਗਰਮੈਸ਼ ਬਣੇ ਤੇ ਜਰਮੀਨੇਸ਼ਨ ਛੇਤੀ ਹੋ ਸਕੇ। ਅੱਗੇ ਤੁਸੀਂ ਦੇਖ ਸਕਦੇ ਹੋ ਨਾ, ਆਪਾਂ ਮਿੱਟੀ ਪਾ ਕੇ ਜੇਕਰ ਇਹਦੇ ਵਿੱਚ ਪਾਣੀ।